ਅੰਮ੍ਰਿਤਸਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਕੋ ਮਾਮਲੇ ਵਿੱਚ ਪੁਲਿਸ ਨੇ 24 ਘੰਟਿਆਂ ਅੰਦਰ ਹੀ ਚਾਰ આરોપી ਗ੍ਰਿਫਤਾਰ ਕਰ ਲਏ। ਪੁਲਿਸ ਨੇ ਕਾਰਵਾਈ ਦੌਰਾਨ ਲੁੱਟਚ ਵਰਤੀ ਪਿਸਤੌਲ, ਮੋਬਾਈਲ ਫੋਨ ਅਤੇ ਨਕਦ 12000 ਰੁਪਏ ਵੀ ਬਰਾਮਦ ਕੀਤੇ ਹਨ। ਇਸ ਸਬੰਧੀ ਡੀਸੀਪੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਕਬੂਲਪੁਰਾ ਪੁਲਿਸ ਨੇ ਤੁਰੰਤ ਐਕਸ਼ਨ ਲੈ ਕੇ ਵਿਕਰਮਜੀਤ ਸਿੰਘ, ਸੁਨੀਲ ਸਿੰਘ ਪਰਨਮ ਸਿੰਘ ਤੇ ਸਤਨਾਮ ਸਿੰਘ ਨੂੰ ਕਾਬੂ ਕੀਤਾ ਹੈ ਅਤੇ ਔਰੋਪੀਆਂ ਦੇ ਕੋਲੋਂ ਬ੍ਰਿਜਾਕਾਰ ਅਤੇ ਹਥਿਆਰ ਵੀ ਬਰਾਮਦ ਹੋਏ ਹਨ 24 10 2025 ਨੂੰ ਸਵੇਰ ਦੇ 2:30 ਵਜੇ ਇੱਕ 112 ਤੇ ਕਾਲ ਆਈ ਸੀ ਦਵਿੰਦਰ ਸਿੰਘ son of ਕਾਂਤੀ ਸਿੰਘ ਦੇ ਵੱਲੋਂ ਕਿ ਸਾਡੇ ਕੋਲੋਂ ਚਾਰ ਬੰਦੇ ਆ ਕੇ ਪਿਸਤਲ ਦਿਖਾ ਕੇ ਤੇ ਸਿਰ ਤੇ ਰੌਡ ਮਾਰ ਕੇ ਪੈਸੇ ਖੋ ਕੇ ਲੈ ਕੇ ਗਏ ਆ 112 ਨੇ ਨਾਲ ਦੇ ਨਾਲ ਹੀ ਆਪਣਾ ACP ਪੀਸ ਗਗਨਦੀਪ ਜੀ ਤੇ SHO ਮਕਬੂਲਪੁਰਾ ਜਸਜੀਤ ਸਿੰਘ ਜੀ ਨੂੰ ਫੋਨ ਕੀਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਜਦੋਂ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਤੇ ਜਿਹੜੇ ਚਾਰ ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ ਉਹ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ ਸਵਿਫਟ ਕਾਰ ਦੇ ਵਿੱਚ ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ ਸੀਪੀ ਸਾਹਿਬ ਦੀ ਨੋਟਿਸ ਵਿੱਚ ਲਿਆਏ ਤੇ ਮਾਨਯੋਗ ਕਮਿਸ਼ਨਰ ਪੁਲਿਸ ਅਮਰਸਰ ਸਰ ਗੁਰਪ੍ਰੀਤ ਸਿੰਪਲ ਸਰ ਸਾਹਿਬ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦੇ ਬੰਦੇ ਦੀ ਹੰਡ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰ ਪੁਲਿਸ ਅਮਰਸਰ ਮਕਬੂਲ ਪੂਰਾ ਪੁਲਿਸ ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਆਪਣਾ ਗ੍ਰਿਫਤਾਰ ਕੀਤੇ ਵਿਕਰਮਜੀਤ ਸਿੰਘ ਅਲਾਈਸ ਬੱਕਾ ਸੁਨੀਲ ਸਿੰਘ ਅਲਾਈਸ ਸ਼ੀਲੂ ਪਰ ਪਰਮ ਸਿੰਘ ਅਲਾਈਸ ਪੰਨੀ ਸਤਨਾਮ ਸਿੰਘ ਅਲਾਈਸ ਹੈਪੀ ਜਿਹੜਾ ਵਿਕਰਮਜੀਤ ਸਿੰਘ ਹੈ ਤੇ ਸੁਨੀਲ ਸਿੰਘ ਹੈ ਇਹ ਹੈਗੇ ਆ ਅੰਮ੍ਰਿਤਸਰ ਰੂਰਲ ਦੇ ਰੇਨ ਵਾਲੇ ਚਾਟੀਵੈਂਟ ਪੁਲਿਸ ਸਟੇਸ਼ਨ ਦੇ ਏਰੀਆ ਦੇ ਰੇਨ ਵਾਲੇ ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਆ ਬੀ ਡਿਵੀਜ਼ਨ ਤੇ ਸੁਲਤਾਨਵਿੰਡ ਦੇ ਰੇਨ ਵਾਲੇ ਇਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਇੱਕ ਐਫਆਈਆਰ ਹੈਗੀ ਹੈ ਜੀ ਸਾਲ 2024 ਦੀ ਤੇ ਜਿਹੜਾ ਸੁਨੀਲ ਸਿੰਘ ਹੈ ਉਤੇ 6 ਗ੍ਰਾਮ ਹੀਰੋਇਨ ਦੀ ਐਫਆਈਆਰ ਹੈ ਪਹਿਲਾਂ ਪਰਮ ਸਿੰਘ ਤੇ 4 ਐਫਆਈਆਰਸ ਨੇ ਜੀ ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਪਹਿਲੀ ਹੁਣ ਐਫਆਈਆਰ ਹੋਈ ਹੈ ਜੀ ਉਤੇ ਇਸ ਤੋਂ ਪਹਿਲਾਂ ਕੋਈ ਐਫਆਈਆਰ ਨਹੀਂ ਸੀ ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ ਜਿਹੜਾ ਸਾਨੂੰ ਨੋਟ ਆਇਆ 35000 ਰੁਪਏ ਦੀ ਨਾਲ ਇਹਨਾਂ ਮੋਬਾਈਲ ਫੋਨ ਵੀ ਲੈ ਕੇ ਗਏ ਤੇ ਅਸੀਂ ਇੱਕ ਬਰੀਜ਼ਾ ਕਾਰ ਜਿਹਦੇ 'ਚ ਦੋਸ਼ੀ ਆਏ ਸਕੇ ਉਹ ਅਸੀਂ ਰਿਕਵਰ ਕਰ ਲਈ ਹੈ ਇੱਕ ਪਿਸਤਲ ਵੀ ਰਿਕਵਰ ਕਰ ਲਈ ਹੈ ਜਿਹੜੀ ਇਹਨਾਂ ਨੇ ਸਿਰ ਤੇ ਰੱਖੀ ਸੀ ਪੈਸੇ ਖੋਣ ਵੇਲੇ ਤੇ ਜਿਹੜਾ ਮੋਬਾਈਲ ਫੋਨ ਹੈ ਰੈਡਮਿੰਗ ਦਾ ਉਹ ਵੀ ਅਸੀਂ ਰਿਕਵਰ ਕਰ ਲਿਆ ਉਹਦੇ ਨਾਲ ਨਾਲ ਰੌਡ ਵੀ ਅਸੀਂ ਰਿਕਵਰ ਕਰ ਲਈ ਹੈ ਤੇ 35000 ਵਿੱਚੋਂ ਜਿਹੜਾ ਕੈਸ਼ ਐ ਅਸੀਂ 12000 ਰੁਪਏ ਰਿਕਵਰ ਕਰ ਲਿਆ ਇਹਨਾਂ ਤੋਂ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਸੀਂ ਰਿਮਾਂਡ ਲਿੱਤਾ ਤੇ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਕੁਝ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਬਿਊਰੋ ਰਿਪੋਰਟ ਪਰਖ ਟੀਵੀ ਅੰਮ੍ਰਿਤਸਰ